ਪ੍ਰਧਾਨ ਬੀਬੀ ਜਗੀਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਲੇ ਡੈਲੀਗੇਟਾਂ ਦੀ ਚੋਣ ਇੱਕ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਮੁਰਾਏ ਵਾਲਿਆਂ ਦੇ ਸਥਾਨ ਤੇ ਹੋਵੇਗੀ। ਇਸ ਸਮੇਂ ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਇਸ ਚੋਣ ਰਾਹੀਂ ਜ਼ਿਲ੍ਹਾ ਅਤੇ ਸੂਬਾ ਡੈਲੀਗੇਟਾਂ ਦੀ ਚੋਣ ਹੋਵੇਗੀ, ਜਿਸ ਵਿੱਚ ਜ਼ਿਲ੍ਹਾ ਭਰ ਦੇ ਡੈਲੀਗੇਟ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਸਮੇਂ ਉਹਨਾਂ ਨੇ ਹਲਕਾ ਭੁਲੱਥ ਦੇ ਵਰਕਰ ਸਾਹਿਬਾਨ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਇਸ ਚੋਣ ਵਿੱਚ ਪਹੁੰਚਣ ਤਾਂ ਜੋ ਪਾਰਟੀ ਤੇ ਚੋਣ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਵਿਚਾਰ ਵੀ ਦੇਣ। ਅੰਮ੍ਰਿਤਪਾਲ ਬਾਜਵਾ ਦੀ ਰਿਪੋਰਟ, ਭੁਲੱਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣਾਈ ਗਈ ਸੀ, ਜਿਹਨੂੰ ਹੁਕਮ ਲੱਗਾ ਸੀਗਾ ਕਿ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਘਰ ਘਰ ਜਾ ਕੇ ਭਰਤੀ ਕਰੋ ਤੇ ਆਪਣੇ ਭਰਤੀ ਤੋਂ ਬਾਅਦ ਡੈਲੀਗੇਟ ਤਿਆਰ ਕਰੋ। ਡੈਲੀਗੇਟ ਤਿਆਰ ਕਰਕੇ ਤੇ ਪ੍ਰਧਾਨ ਦੀ ਚੋਣ ਕਰੋ ਤਾਂ ਜੋ ਪਾਰਟੀ ਦਾ ਢਾਂਚਾ ਜਿਹੜਾ ਮੁਕੰਮਲ ਕੀਤਾ ਜਾ ਸਕੇ। ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਉਹ ਤੋਂ ਮੁਨੱਕਰ ਹੋ ਗਏ। ਉਹਨਾਂ ਨੇ ਆਪਣੇ ਆਪ ਹੀ ਆਪਣੀ ਜਿਹੜੀ ਸੀ ਬੋਗਸ ਭਰਤੀ ਕਰਕੇ ਆਪਣੀ ਪਾਰਟੀ ਤਿਆਰ ਕਰ ਲਈ। ਲੇਕਿਨ ਅਸੀਂ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਹਦੀ ਸਰਵਉੱਚਤਾ ਨੂੰ ਧਿਆਨ ਰੱਖਦਿਆਂ ਹੋਇਆਂ, ਉਹਦੀ ਮਾਨ ਮਰਿਆਦਾ ਦਾ ਧਿਆਨ ਰੱਖਦਿਆਂ, ਉਹਦੇ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰਦਿਆਂ ਹੋਇਆਂ ਸਾਰੇ ਪੰਜਾਬੀਆਂ ਨੇ ਬੜੇ ਉਤਸ਼ਾਹ ਦੇ ਨਾਲ ਭਰਤੀ ਜਿਹੜੀ ਕੀਤੀ। ਆਲਮੋਸਟ ਪੰਦਰਾਂ ਲੱਖ ਤੋਂ ਟੱਪ ਗਏ ਇਸ ਵੇਲੇ ਭਰਤੀ ਦਾ, ਔਰ ਆਰਗੈਨਿਕ ਢੰਗ ਦੇ ਨਾਲ ਪੂਰੀ ਡੈਮੋਕ੍ਰੈਟਿਕ ਵੇ ਦੇ ਨਾਲ ਇੱਕ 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 ਕਾਪੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖ ਕੇ, ਟੈਲੀਫੋਨ ਨੰਬਰ ਲਿਖ ਕੇ, ਪੂਰਾ ਐਡਰੈਸ ਲਿਖ ਕੇ ਭਰਤੀ ਕੀਤੀ ਗਈ। ਕੋਈ ਬੋਗਸ ਭਰਤੀ ਨਹੀਂ ਹੋਈ। ਸੋ ਉਹਦੇ ਵਾਸਤੇ ਹੁਣ ਅਸੀਂ ਹਲਕਾ ਵਾਰ ਜਿਹੜੇ ਡੈਲੀਗੇਟਸ ਤਿਆਰ ਕੀਤੇ ਜਾ ਰਹੇ, ਜਿੱਥੇ ਸਾਰੇ ਹਲਕਿਆਂ ਵਿੱਚ ਬੜੇ ਉਤਸ਼ਾਹ ਦੇ ਨਾਲ ਸਾਡੇ ਵਰਕਰਸ ਨੇ, ਸਾਡੇ ਲੀਡਰਸ ਨੇ ਆਪਣੇ ਵਰਕ ਮੀਟਿੰਗ ਕਰਕੇ ਤੇ ਸਟੇਟ ਦੇ ਡੈਲੀਗੇਟ, ਜ਼ਿਲ੍ਹੇ ਦੇ ਡੈਲੀਗੇਟ ਚੁਣੇ ਹੈ। ਉੱਥੇ ਕੱਲ੍ਹ ਨੂੰ ਇੱਕ ਤਰੀਕ ਨੂੰ, ਇੱਕ ਅਗਸਤ ਸਵੇਰੇ ਗਿਆਰਾਂ ਵਜੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਪਵਿੱਤਰ ਸਥਾਨ ਬੇਗੋਵਾਲ ਵਿਖੇ ਉੱਥੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਡੈਲੀਗੇਟ ਜਿਹੜੇ ਇਕੱਤਰ ਹੋਣਗੇ ਤੇ ਆਉਣ ਵਾਲੀ ਜਿਹੜੇ ਡੈਲੀਗੇਟਸ ਹੈ ਸਟੇਟ ਲੈਵਲ ਦੇ, ਜ਼ਿਲ੍ਹਾ ਲੈਵਲ ਦੇ, ਉਹ ਚੋਣ ਕੀਤੀ ਜਾਏਗੀ। ਕਿਉਂਕਿ ਗਿਆਰਾਂ ਤਰੀਕ ਨੂੰ ਪ੍ਰਧਾਨ ਦੀ ਚੋਣ ਹੈ, ਉਹਦੇ ਤੋਂ ਪਹਿਲਾਂ, ਚੋਣ ਤੋਂ ਪਹਿਲਾਂ ਡੈਲੀਗੇਟ ਸਟੇਟ ਦੇ ਚੁਣਨੇ ਬਹੁਤ ਜ਼ਰੂਰੀ ਸੀ। ਇਹ ਸਟੇਟ ਦੇ ਡੈਲੀਗੇਟ ਜਿਹੜੇ ਹੋਣਗੇ, ਇਹ ਫਿਰ ਬਾਅਦ ਵਿੱਚ ਆ ਕੇ ਪ੍ਰਧਾਨ ਦੀ ਚੋਣ ਕਰਨਗੇ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਸਾਰੇ ਡੈਲੀਗੇਟਸ ਨੂੰ ਜਿਹੜੇ ਬਣੇ ਆ, ਜਿਨ੍ਹਾਂ ਨੇ ਭਰਤੀ ਕੀਤੀ ਹੈ, ਉਹ ਸਾਰੇ ਇੱਕ ਤੇ ਟਾਈਮ ਸਿਰ ਪਹੁੰਚਣ। ਠੀਕ ਗਿਆਰਾਂ ਵਜੇ ਮੀਟਿੰਗ ਹੋਏਗੀ। ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਪੰਜ ਮੈਂਬਰੀ ਕਮੇਟੀ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਦੁਆਬੇ ਦੇ ਵਿੱਚ ਸਾਰੀ ਚੋਣ ਕਰਵਾ ਰਹੇ ਹੈ। ਉਹਨਾਂ ਦੀ ਦੇਖ ਰੇਖ ਥੱਲੇ ਇਹ ਸਾਰੇ ਡੈਲੀਗੇਟਸ ਇਕੱਠੇ ਹੋ ਕੇ ਅਗਲੀ ਕਾਰਵਾਈ ਜਿਹੜੀ ਕਰਨਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਸਮੇਂ ਸਿਰ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਲੇ ਡੈਲੀਗੇਟਾਂ ਦੀ ਚੋਣ ਇੱਕ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਮੁਰਾਏ ਵਾਲਿਆਂ ਦੇ ਸਥਾਨ ਤੇ ਹੋਵੇਗੀ। ਇਸ ਸਮੇਂ ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਇਸ ਚੋਣ ਰਾਹੀਂ ਜ਼ਿਲ੍ਹਾ ਅਤੇ ਸੂਬਾ ਡੈਲੀਗੇਟਾਂ ਦੀ ਚੋਣ ਹੋਵੇਗੀ, ਜਿਸ ਵਿੱਚ ਜ਼ਿਲ੍ਹਾ ਭਰ ਦੇ ਡੈਲੀਗੇਟ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਸਮੇਂ ਉਹਨਾਂ ਨੇ ਹਲਕਾ ਭੁਲੱਥ ਦੇ ਵਰਕਰ ਸਾਹਿਬਾਨ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਇਸ ਚੋਣ ਵਿੱਚ ਪਹੁੰਚਣ ਤਾਂ ਜੋ ਪਾਰਟੀ ਦੇ ਚੋਣ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਵਿਚਾਰ ਵੀ ਦੇਣ। ਅੰਮ੍ਰਿਤਪਾਲ ਬਾਜਵਾ ਦੀ ਰਿਪੋਰਟ, ਭੁਲੱਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣਾਈ ਗਈ ਸੀ, ਜਿਹਨੂੰ ਹੁਕਮ ਲੱਗਾ ਸੀਗਾ ਕਿ ਸ਼੍ਰੀ ਸ਼੍ਰੋਮਣੀ।